ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 7 ਫ਼ਰਵਰੀ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। 7 ਫ਼ਰਵਰੀ ਅੱਜ ਸਵੇਰ ਵੇਲੇ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਤੁਹਾਨੂੰ ਕੋਹਰਾ ਦੇਖਣ ਨੂੰ ਮਿਲ ਸਕਦਾ ਹੈ। ਖਾਸ ਕਰਕੇ ਮਾਝੇ, ਦੁਆਬੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਕੋਹਰੇ ਦੀ ਠੰਡ ਦੇਖਣ ਨੂੰ ਮਿਲ ਸਕਦੀ ਹੈ ਵੱਡੇ ਪੱਧਰ 'ਤੇ, ਅਤੇ ਟੈਂਪਰੇਚਰ ਵੀ ਕੁਝ ਕੁ ਇਲਾਕਿਆਂ ਦੇ ਵਿੱਚ 2 ਜਾਂ 3 ਡਿਗਰੀ ਸਵੇਰ ਵੇਲੇ ਦਰਜ ਕੀਤਾ ਜਾ ਸਕਦਾ ਹੈ। ਪਰ ਦੂਸਰੇ ਪਾਸੇ ਮਾਲਵੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਇੱਕ ਜਿਵੇਂ ਪੱਛਮੀ ਸਿਸਟਮ ਆ ਰਿਹਾ ਹੈ, ਉਸ ਦਾ ਜ਼ਿਆਦਾਤਰ ਅਸਰ ਹਰਿਆਣੇ ਦੇ ਰਾਜਸਥਾਨ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ। ਪਰ ਪੰਜਾਬ ਦੇ ਕੁਝ ਕੁ ਇਲਾਕੇ ਜੋ ਰਾਜਸਥਾਨ ਦੀ ਹੱਦ ਨਾਲ ਲੱਗਦੇ ਹਨ, ਖਾਸ ਕਰਕੇ ਆਪਣਾ ਮੁਕਤਸਰ ਹੋ ਗਿਆ, ਬਠਿੰਡਾ ਹੋ ਗਿਆ ਜਾਂ ਬਰਨਾਲੇ ਦੇ ਕੁਝ ਕੁ ਇਲਾਕੇ, ਸਾਰੇ 'ਚ ਨਹੀਂ, ਹਲਕੀ ਫੁਲਕੀ ਕਿਣਮਿਣ ਹੋ ਸਕਦੀ ਆ, ਕੋਈ ਵੱਡੇ ਪੱਧਰ 'ਤੇ ਨਹੀਂ, ਹਲਕੀਆਂ ਫੁਲਕੀਆਂ ਫੁਵਾਰਾ ਪੈ ਸਕਦੀਆਂ ਹਨ ਜਾਂ ਨਾ ਮਾਤਰ ਮੀਂਹ ਨਾ ਹੋਵੇ ਤਾਂ ਬੱਦਲਵਾਈ ਬਣ ਸਕਦੀ ਹੈ ਇਹਨਾਂ ਇਲਾਕਿਆਂ ਦੇ ਵਿੱਚ। ਬਾਕੀ ਰਹਿੰਦੇ ਸਾਰੇ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹੇਗਾ, ਧੁੱਪ ਨਿਕਲੇਗੀ, ਹਲਕੀ ਫੁਲਕੀ ਬੱਦਲਵਾਈ ਸੂਰਜ ਦੇ ਮੂਹਰੇ ਗੁਜ਼ਰਦੀ ਹੋ ਸਕਦੀ ਹੈ, ਨਹੀਂ ਤਾਂ ਮੌਸਮ ਜ਼ਿਆਦਾਤਰ ਇਲਾਕਿਆਂ ਦਾ ਸਾਫ਼ ਰਹਿਣ ਦੀ ਸੰਭਾਵਨਾ ਹੈ। ਕੋਈ ਵੀ ਮੀਂਹ ਜਾਂ ਹਲਚਲ ਹੋਣ ਦੀ ਸੰਭਾਵਨਾ ਨਹੀਂ ਹੈ। ਸਿਰਫ ਰਾਜਸਥਾਨ ਦੇ ਨਾਲ ਲੱਗਦੇ 2-3 ਜ਼ਿਲ੍ਹਿਆਂ ਦੇ ਵਿੱਚ ਹਲਕੀ ਫੁਲਕੀ ਕਿਣਮਿਣ ਜਾਂ ਬੱਦਲਵਾਈ ਬਣ ਸਕਦੀ ਹੈ। ਕੋਈ ਖਾਸ ਮੀਂਹ ਦੀ ਉਮੀਦ ਇਹਨਾਂ ਇਲਾਕਿਆਂ ਦੇ ਵਿੱਚ ਵੀ ਨਹੀਂ ਹੈ। ਕੱਲ੍ਹ ਨੂੰ ਯਾਨੀ ਕਿ 9 ਤਰੀਕ ਨੂੰ, 8 ਤਰੀਕ ਨੂੰ ਅੱਜ ਨਾਲੋਂ ਵੀ ਵੱਧ ਪੰਜਾਬ ਦੇ ਇਲਾਕਿਆਂ ਦੇ ਵਿੱਚ ਕੋਹਰਾ ਪਵੇਗਾ। ਅੱਜ ਵੀ ਸਵੇਰ ਵੇਲੇ ਵੱਡੇ ਪੱਧਰ 'ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕੋਹਰਾ ਦੇਖਿਆ ਗਿਆ ਹੈ, ਪਰ ਦੁਪਹਿਰ ਤੱਕ ਮੌਸਮ ਪੰਜਾਬ ਦਾ ਸਾਫ਼ ਹੋ ਜਾਵੇਗਾ ਅਤੇ ਵਧੀਆ ਧੁੱਪ ਲੱਗੇਗੀ ਅਤੇ ਟੈਂਪਰੇਚਰ ਵੀ 17, 18, 19 ਡਿਗਰੀ ਦੇ ਆਸ-ਪਾਸ ਪੁੱਜਣ ਦੀ ਸੰਭਾਵਨਾ ਹੈ। ਕੋਈ ਵੀ ਮੀਂਹ ਦੀ ਜਾਂ ਹੋਰ ਗਤੀਵਿਧੀਆਂ ਦੀ ਅਜੇ ਕੋਈ ਉਮੀਦ ਨਹੀਂ।